ਹਾਂ ਜੀ ਪ੍ਰਧਾਨ ਜੀ, ਕੀ ਕਾਰਨ ਹੈ ਜੀ ਤੁਸੀਂ ਇਸ ਟਾਈਮ ਵੀ ਜਿਹੜੀਆਂ ਝੋਨੇ ਦੀਆਂ ਗੁੱਟੀਆਂ ਫੱਕਦੀਆਂ ਉਹ ਹੱਥ 'ਚ ਫੜੀਆਂ ਹੋਈਆਂ ਹੈ, ਕਾ- ਕੀ ਕਾਰਨ ਹੈ ਇੱਥੇ ਦਾਣਾ ਮੰਡੀ ਦੇ ਵਿੱਚ?
ਅੱਜ ਅਸੀਂ, ਮੈਂ ਬਲਵਿੰਦਰ ਸਿੰਘ ਜੋਧਪੁਰ, ਬਲਾਕ ਪ੍ਰਧਾਨ ਮੌੜ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ। ਅੱਜ ਅਸੀਂ ਗੁੱਟੀਆਂ ਇਸ ਕਰਕੇ ਫੜੀਆਂ ਜੀ, ਅਸੀਂ ਅੱਜ ਜੋਧਪੁਰ ਪਾਖ਼ਰ ਦੀ ਅਨਾਜ ਮੰਡੀ ਦੇ ਵਿੱਚ ਖੜੇ ਹਾਂ ਤੇ ਅਸੀਂ ਬਾਰ-ਬਾਰ ਪ੍ਰਸ਼ਾਸਨ ਕੋਲੇ ਬੇਨਤੀਆਂ ਕਰ ਚੁੱਕੇ ਹਾਂ, ਐਪਲੀਕੇਸ਼ਨਾਂ ਦੇ ਚੁੱਕੇ ਹਾਂ। ਸਾਰਾ ਨਗਰ ਪੰਚਾਇਤ ਸਾਡੀ ਅਤੇ ਨਾਲ ਆੜ੍ਹਤੀ ਐਸੋਸੀਏਸ਼ਨ ਦੇ ਸਾਡੇ ਵੀਰ ਸੀ। ਅਸੀਂ ਮਾਰਕੀਟ ਕਮੇਟੀ ਦੇ ਵਿੱਚ ਗਏ ਤਾਂ ਅਸੀਂ ਉਹਨਾਂ ਕੋਲੇ ਬੇਨਤੀ ਕਰੀ ਕਿ ਸਾਡੀ ਅਨਾਜ ਮੰਡੀ ਦਾ ਬਹੁਤ ਬੁਰਾ ਹਾਲ ਹੈ ਤੇ ਝੋਨੇ ਦੀ ਫਸਲ ਹੈ ਜਿਹੜੀ ਸਾਡੀ ਸਿਰ ਤੇ ਹੈ, ਤਾਂ ਅਸੀਂ ਸਾਡੇ ਕਿਸਾਨ ਕਿੱਥੇ ਝੋਨਾ ਲਾਉਣਗੇ, ਕਦੋਂ ਇਹ ਮੰਡੀ ਦੀ ਸਫਾਈ ਹੋਊਗੀ? ਤਾਂ ਅਸੀਂ ਇਸ ਗੱਲ ਨੂੰ ਅੱਜ ਮੁੱਖ ਰੱਖਿਆ ਹੈ ਕਿ ਜੇ ਨਹੀਂ ਸਫਾਈ ਕਰਦਾ ਕੋਈ ਇੱਥੇ ਪ੍ਰਸ਼ਾਸਨ ਜਾਂ ਕੋਈ ਸਰਕਾਰ ਦੇ ਨੁਮਾਇੰਦੇ ਨਹੀਂ ਝਾਕਦੇ, ਤਾਂ ਫਿਰ ਅਸੀਂ ਝੋਨਾ ਲਾਉਣ ਲਈ ਮਜਬੂਰ ਹੋਏ ਹਾਂ ਕਿ ਅਸੀਂ ਇਹਨੂੰ ਖਾਲੀ ਨਾ ਛੱਡੀਏ, ਅਸੀਂ ਝੋਨਾ ਤਾਂ ਲਾਈਏ। ਅਸੀਂ ਇਹਨਾਂ ਤੋਂ ਅੱਕ ਕੇ, ਇਹਨਾਂ ਤੋਂ ਅਸੀਂ ਇਹਨਾਂ ਦੀਆਂ ਆਸਾਂ ਛੱਡ ਕੇ ਅੱਜ ਫਿਰ ਝੋਨਾ ਲਾਉਣ ਲੱਗੇ ਆ। ਸਾਡੇ ਕਿਸਾਨ ਇਕੱਠੇ ਹੋ ਕੇ ਅਸੀਂ ਆ ਕੇ ਇਹ ਅਨਾਜ ਮੰਡੀ ਦੇ ਵਿੱਚ ਆਹ ਤੁਸੀਂ ਦੇਖ ਰਹੇ ਹੋ, ਆਹ ਪਾਣੀ ਖੜਾ ਹੈ, ਮੰਡੀ ਭਰੀ ਪਈ ਹੈ। ਕਦੋਂ ਸਾਫ਼ ਹੋਈ ਤੇ ਕਦੋਂ ਅਸੀਂ ਇਹਦੇ ਵਿੱਚ ਆ ਕੇ ਝੋਨੇ ਦੀ ਆਮਦਨ ਕਰਾਂਗੇ? ਤਾਂ ਸਾਨੂੰ ਇਸ ਗੱਲ ਦੀ ਦੂਹਰੀ ਚਿੰਤਾ ਹੈਗੀ, ਇਸ ਕਰਕੇ ਅੱਜ ਅਸੀਂ ਇੱਥੇ ਆਏ।
ਕਿਸੇ ਪ੍ਰਸ਼ਾਸਨ ਅਧਿਕਾਰੀਆਂ ਨੂੰ ਹੁਣ ਤੱਕ ਤੁਹਾਡਾ ਕੋਈ ਸੰਪਰਕ ਹੋਇਆ ਜੀ?
ਅਸੀਂ ਸਾਰੇ ਪ੍ਰਸ਼ਾਸਨ ਅਧਿਕਾਰੀਆਂ ਨੂੰ ਬਾਰ-ਬਾਰ, ਅੱਜ ਦੀ ਗੱਲ ਨਹੀਂ, ਇਹ ਤੋਂ ਦੋ ਤਿੰਨ ਸਾਲ ਪਹਿਲਾਂ ਤੋਂ ਲੈ ਕੇ ਅਸੀਂ ਲਗਾਤਾਰ ਐਪਲੀਕੇਸ਼ਨਾਂ ਦਿੱਤੀਆਂ ਹੋਈਆਂ। ਅਸੀਂ ਆਪਣਾ ਦੁੱਖ ਰੋਇਆ ਹੈ ਕਿ ਸਾਡੀ ਜਿਹੜੀ ਅਨਾਜ ਮੰਡੀ ਉਹ ਨੀਵੀਂ ਹੈ, ਇਹਦੀ ਉੱਚੀ ਵੀ ਕੀਤੀ ਜਾਵੇ ਤੇ ਅੱਜ ਜਿਹੜੇ ਫੌਰੀ ਪ੍ਰਬੰਧ ਕੀਤੇ ਜਾਣ। ਜੇ ਉੱਚੀ ਵੀ ਨਹੀਂ ਕਰਦੇ ਤਾਂ ਘੱਟੋ ਘੱਟ ਇਹਦੀ ਸਫਾਈ, ਇਹਦਾ ਪਾਣੀ ਦੀ ਨਿਕਾਸੀ ਕਰਕੇ ਤਾਂ ਇਹਨੂੰ ਸਾਫ਼ ਤਾਂ ਕੀਤਾ ਜਾਵੇ ਨਾ। ਤੇ ਉਸ ਗੱਲ ਕੰਨੀ ਵੀ ਅੱਜ ਕੋਈ ਨਾ ਕੋਈ ਅ, ਇੱਥੋਂ ਦਾ ਅਧਿਕਾਰੀ, ਨਾ ਕੋਈ ਮਾਰਕੀਟ ਕਮੇਟੀ ਦਾ। ਅਸੀਂ ਡੀਸੀ ਸਾਹਿਬ ਤੱਕ ਵੀ ਇਹ ਜਿਹੜੀਆਂ ਐਪਲੀਕੇਸ਼ਨਾਂ ਭੇਜ ਚੁੱਕੇ ਹਾਂ, ਪਰ ਸਾਡੀ ਕਿਸੇ ਨੇ ਅੱਜ ਤੱਕ ਬਾਤ ਨਹੀਂ ਸੁਣੀ। ਤਾਂ ਫਿਰ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਨਗਰ ਸੰਗਤ ਦਾ ਇਕੱਠ ਕਰਕੇ, ਪੰਚਾਇਤ ਦਾ, ਆੜ੍ਹਤੀਆਂ ਦਾ, ਫਿਰ ਕਿਸੇ ਸੰਘਰਸ਼ ਲਈ ਮਜਬੂਰ ਹੋਵਾਂਗੇ। ਅੱਜ ਅਸੀਂ ਇਹ ਮੰਗ ਕਰਦੇ ਹਾਂ, ਬੇਨਤੀ ਕਰਦੇ ਹਾਂ ਕਿ ਸਾਡੀ ਇਸ ਮੰਡੀ ਦਾ ਫੌਰੀ ਤੌਰ ਤੇ ਕੋਈ ਚੰਗਾ ਪ੍ਰਬੰਧ ਕਰਕੇ ਇਹਨੂੰ ਸੁਕਾਈ ਜਾਵੇ।
ਹਾਂਜੀ, ਤੁਸੀਂ ਦੇਖ ਰਹੇ ਹੋ ਇਸ ਟਾਈਮ ਜਿਹੜੇ ਕਿਸਾਨ ਹੈ ਉਹ ਇਹਨਾਂ ਦਾ ਰੋਸ ਹੈ, ਕਿਉਂਕਿ ਝੋਨਾ ਲਾਉਣ ਦੀ ਰੁੱਤ ਭਾਵੇਂ ਨਹੀਂ, ਪਰ ਉਹ ਕਹਿੰਦੇ ਵੀ ਅਸੀਂ ਤਾਂ ਜਿਹੜੀ ਮੰਡੀ ਦਾ ਇਹ ਹਾਲ ਹੋ ਚੁੱਕਿਆ ਵੀ ਇਹਦੇ ਵਿੱਚ ਝੋਨਾ ਸਿੱਟਣ ਦੀ ਬਜਾਏ ਜਿਹੜਾ ਆਪਾਂ ਝੋਨਾ ਇੱਥੇ ਲਿਆ ਕੇ ਲਾਉਣਾ, ਉਹਦੀ ਬਜਾਏ ਅਸੀਂ ਝੋਨਾ ਲਾ ਹੀ ਲਵਾਂਗੇ, ਕਿਸੇ ਕੰਮ ਤਾਂ ਆ ਜੇ। ਕਿਉਂਕਿ ਤੁਸੀਂ ਦੇਖੋ ਮਗਰ ਤੱਕ ਉਹ ਸਾਰੇ ਪਾਣੀ ਪਾਣੀ ਖੜਾ ਹੈ। ਇੱਥੇ ਝੋਨਾ ਜਦੋਂ ਰੁੱਤ ਹੋਈ ਪਈ ਆ ਝੋਨਾ ਆਉਣ ਦੀ, ਤੇ ਕਿੱਥੇ ਇੱਥੇ ਝੋਨਾ ਲਾਇਆ ਜਾਊਗਾ? ਸਾਰੀ ਮੰਡੀ ਦਾ ਬਾਕੀ ਬੁਰਾ ਹਾਲ ਹੈ, ਅਜੇ ਤੱਕ ਕਿਤੇ ਇੱਟ ਡਲਾ ਕੋਈ ਪ੍ਰਬੰਧ ਨਹੀਂ। ਫੇਰ ਮੌਕੇ ਤੇ ਪ੍ਰਸ਼ਾਸਨ ਇਹ ਕਹਿੰਦਾ ਹੈ ਜੀ ਅਸੀਂ ਬਹੁਤ ਪਹਿਲਾਂ ਗੌਰ ਕੀਤੀ ਹੈ। ਸੋ ਇਸ ਬੰਨੀ ਪ੍ਰਸ਼ਾਸਨ ਨੂੰ ਨਿਗਾਹ ਮਾਰਨ ਦੀ ਜ਼ਰੂਰਤ ਹੈ, ਕਿਉਂਕਿ ਜੋ ਬਾਅਦ ਚ ਫਿਰ ਕਿਸਾਨ ਪਰੇਸ਼ਾਨ ਨਾ ਹੋਣ। ਸੋ ਇਸ ਟਾਈਮ ਜਿਹੜਾ ਤੁਸੀਂ ਜੋਧਪੁਰ ਦਾਣਾ ਮੰਡੀ ਤੋਂ ਲਾਈਵ ਦੇਖ ਰਹੇ ਹੋ ਜੀ। ਧੰਨਵਾਦ ਜੀ।